ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ। ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ, ਰਾਜੀ ਬਾਜੀ ਰੱਖੇ, ਬਾਹਰਲੀਆਂ ਬਰੂਹਾਂ ਤਾਈਂ ਰਿਜ਼ਕ ਦੇਵੇ। ਤੇ ਅੱਜ ਦੀ ਰੈਸਪੀ ਜੀ ਹੋਣ ਵਾਲੀ ਹੈ ਬਹੁਤ ਖਾਸ। ਅੱਜ ਆਪਾਂ ਬਣਾ ਰਹੇ ਹਾਂ ਜੀ ਚਿਕਨ ਤੇ ਨਾਲ ਬਣਾ ਰਹੇ ਹਾਂ ਜੀ ਤੰਦੂਰੀ ਨਾਨ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਆਪਣੀ ਰੈਸਪੀ। ਆਪਾਂ ਜੀ ਸਭ ਤੋਂ ਪਹਿਲਾਂ ਚਿਕਨ ਮੈਰੀਨੇਟ ਕਰ ਲੈਂਦੇ ਹਾਂ। ਹਾਫ ਕੇ ਜੀ ਜਿਹੜਾ ਵਾ ਆਪਣਾ ਬੋਨਲੈਸ ਚਿਕਨ ਹੈਗਾ, ਉਹਦੇ ਵਾਸਤੇ ਆਪਾਂ ਅੱਧੀ ਕੌਲੀ ਜਿਹੜੀ ਆ ਉਹ ਮੈਦੇ ਦੀ ਪਾਈ ਹੈ, ਯਾਨੀ ਕਿ ਦੋ ਕੁ ਕੜਛੀਆਂ ਮੈਦੇ ਦੀਆਂ ਲਾ ਲਓ ਤੁਸੀਂ। ਉਹਦੇ ਵਿੱਚ ਨਮਕ, ਲਾਲ ਮਿਰਚ, ਚਿਕਨ ਮਸਾਲਾ ਅਤੇ ਹਲਦੀ, ਟੇਸਟ ਦੇ ਅਕੋਰਡਿੰਗ ਆਪਾਂ ਸਾਰੀਆਂ ਚੀਜ਼ਾਂ ਪਾ ਲਈਆਂ। ਥੋੜ੍ਹਾ ਜਿਹਾ ਰੈੱਡ ਫੂਡ ਕਲਰ ਪਾਇਆ ਆਪਾਂ ਅਤੇ ਨਾਲ ਹੀ ਆਪਾਂ ਪਾਇਆ ਵਾ ਇੱਕ ਐਗ, ਇੱਕ ਨਿੰਬੂ ਦਾ ਰਸ ਪਾਉਣਾ ਆਪਾਂ, ਯਾਨੀ ਕਿ ਲੈਮਨ ਜੂਸ, ਅਤੇ ਚਾਰ ਤੋਂ ਪੰਜ ਚਮਚ ਆਪਾਂ ਕੋਰਨ ਫਲੋਰ ਪਾ ਲੈਣਾ ਵਾ। ਅਤੇ ਇਹਨਾਂ ਸਾਰਿਆਂ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ ਵਾ। ਜੇ ਦਹੀਂ ਹੋਵੇ ਤਾਂ ਤੁਸੀਂ ਉਹ ਮਿਕਸ ਕਰ ਲਓ। ਅੱਜ ਮੇਰੇ ਕੋਲ ਦਹੀਂ ਹੈ ਨਹੀਂ ਸੀ ਅਤੇ ਮੈਂ ਪਾਣੀ ਥੋੜ੍ਹਾ ਜਿਹਾ ਪਾ ਕੇ ਇਹਦਾ ਵਧੀਆ ਜਿਹਾ ਘੋਲ ਤਿਆਰ ਕਰ ਲੈਣਾ। ਅਤੇ ਜਿਹੜਾ ਚਿਕਨ ਆ ਉਹਨੂੰ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਡਿਪ ਕਰ ਲੈਣਾ, ਮਿਕਸ ਕਰ ਲੈਣਾ ਵਾ। ਅਤੇ ਇਸ ਨੂੰ ਆਪਾਂ ਬਾਅਦ ਵਿੱਚ ਜਿਹੜਾ ਵਾ ਪੰਦਰਾਂ ਤੋਂ ਵੀਹ ਮਿੰਟ ਵਾਸਤੇ ਜਿਹੜਾ ਵਾ ਰੱਖ ਦੇਣਾ ਵਾ, ਤਾਂ ਕਿ ਚੰਗੀ ਤਰ੍ਹਾਂ ਜਿਹੜੇ ਜਿੰਨੇ ਵੀ ਮਸਾਲੇ ਹੈਗੇ ਆ ਉਹ ਆਪਣੇ ਚਿਕਨ ਦੇ ਨਾਲ ਜਿਹੜੇ ਆ ਉਹ ਮਿਕਸ ਹੋ ਜਾਣ। ਜੇਕਰ ਤੁਸੀਂ ਨਿਰਾ ਫਰਾਈ ਕਰਨਾ ਹੋਵੇ ਤਾਂ ਤੁਸੀਂ ਇਸ ਨੂੰ ਵੱਧ ਸਮਾਂ ਰੱਖ ਲਓ, ਇੱਕ ਘੰਟੇ ਵਾਸਤੇ। ਮਤਲਬ ਕੋਈ ਇਹਦੀ ਸਬਜ਼ੀ ਨਹੀਂ ਬਣਾਉਣੀ, ਸਿਰਫ ਫਰਾਈ ਕਰਕੇ ਖਾਣਾ ਵਾ, ਅਤੇ ਤੁਸੀਂ ਇਸ ਨੂੰ ਥੋੜ੍ਹਾ ਵੱਧ ਟਾਈਮ ਰੱਖ ਲੈ ਲਓ। ਇੱਧਰ ਜੀ ਆਪਾਂ ਅੱਗ ਜਿਹੜੀ ਆ ਬਾਲ ਲੈਂਦੇ ਹਾਂ ਤੰਦੂਰ ਵਿੱਚ। ਉਸ ਤੋਂ ਬਾਅਦ ਆਪਾਂ ਸਾਰਾ ਆਪਣਾ ਜੋ ਵੀ ਚਿਕਨ ਦੀ ਰੈਸਪੀ ਆ ਉਹ ਸ਼ੇਅਰ ਕਰਾਂਗੇ। ਇਹ ਰੈਸਪੀ ਬਹੁਤ ਜ਼ਿਆਦਾ ਟੇਸਟੀ ਬਣੀ ਆ। ਮੈਂ ਫਸਟ ਟਾਈਮ ਇਸ ਨੂੰ ਬਣਾਇਆ ਵਾ ਅਤੇ ਮਤਲਬ ਇਹਦੇ 'ਚ ਵੱਧ ਤੋਂ ਵੱਧ ਸਬਜ਼ੀਆਂ ਮਿਕਸ ਕਰਨ ਦੀ ਕੋਸ਼ਿਸ਼ ਕੀਤੀ ਆ, ਤਾਂ ਕਿ ਜਿਵੇਂ ਚਿਕਨ ਵੀ ਆ ਉਹ ਆਪਾਂ ਨੂੰ ਹਜ਼ਮ ਹੋਣ 'ਚ ਵੀ ਆਸਾਨੀ ਹੋਵੇ, ਕਿਉਂਕਿ ਬਹੁਤ ਜ਼ਿਆਦਾ ਹੈਵੀ ਹੁੰਦੀ ਹੈ ਚੀਜ਼। ਜਿੰਨੀਆਂ ਸਬਜ਼ੀਆਂ ਵੱਧ ਹੋਣਗੀਆਂ, ਇੱਕ ਤਾਂ ਉਨੀ ਚੀਜ਼ ਹੈਲਦੀ ਬਣੂਗੀ ਅਤੇ ਫਿਰ ਉਹ ਹਜ਼ਮ ਵੀ ਜਲਦੀ ਹੋ ਜਾਂਦੀ ਹੈ, ਜਿੰਨੀਆਂ ਆਪਾਂ ਨਾਲ ਗਰੀਨ ਸਬਜ਼ੀਆਂ ਵਿੱਚ ਐਡ ਕਰ ਲੈਂਦੇ ਹਾਂ। ਮੈਂ ਜਿੰਨੀਆਂ ਵੀ ਸਬਜ਼ੀਆਂ ਪਾਈਆਂ, ਤੁਸੀਂ ਉਹਦੇ 'ਚ ਆਪਣੀ ਇੱਛਾ ਦੇ ਅਕੋਰਡਿੰਗ ਘਟਾ ਵੀ ਸਕਦੇ ਜੇ ਅਤੇ ਵਧਾ ਵੀ ਸਕਦੇ ਜੇ, ਜਿਨ੍ਹਾਂ ਦਾ ਜਿਹੜਾ ਵਾ ਕੰਬੀਨੇਸ਼ਨ ਮੇਲ ਜਿਹੜਾ ਵਾ ਉਹ ਚਿਕਨ ਦੇ ਨਾਲ ਬਣ ਜਾਂਦਾ ਹੋਵੇ। ਅਤੇ ਅੱਗ ਅਜੇ ਵੀ ਬਲਣੀ ਥੋੜ੍ਹਾ ਔਖੀ ਲੱਗਦੀ, ਕਿਉਂਕਿ ਬਰਸਾਤਾਂ ਅਜੇ ਰੁਕ ਹੀ ਨਹੀਂ ਰਹੀਆਂ। ਸਭ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਜਿਹੜਾ ਵਾ ਉਹ ਚਿਕਨ ਫਰਾਈ ਕਰ ਲੈਂਦੇ ਹਾਂ, ਜਿਹੜਾ ਆਪਾਂ ਮੈਰੀਨੇਟ ਕਰਕੇ ਰੱਖਿਆ ਸੀ। ਵੀਹ ਪੱਚੀ ਮਿੰਟ ਮੈਂ ਇਹਨੂੰ ਮੈਰੀਨੇਟ ਕਰਕੇ ਰੱਖ ਲਿਆ ਸੀ। ਕੁਕਿੰਗ ਆਇਲ ਤੁਸੀਂ ਕੋਈ ਵੀ ਵਰਤ ਸਕਦੇ ਜੇ ਜਿਹੜਾ ਤੁਹਾਡੇ ਘਰ ਵਿੱਚ ਚੱਲਦਾ ਵਾ। ਆਪਾਂ ਸਰ੍ਹੋਂ ਦੇ ਤੇਲ ਵਿੱਚ ਜਿਹੜਾ ਚਿਕਨ ਹੈ ਉਹ ਫਰਾਈ ਕਰ ਰਹੇ ਹਾਂ। ਅਤੇ ਇਹਨੂੰ ਤੁਸੀਂ ਇੱਕ ਵਾਰੀ ਤੇਲ ਚੰਗੇ ਤਰੀਕੇ ਨਾਲ ਗਰਮ ਕਰ ਲੈਣਾ ਵਾ। ਪਹਿਲਾਂ ਇੱਕ ਅੱਧਾ ਪੀਸ ਜਿਹੜਾ ਫਰਾਈ ਕਰਕੇ ਵੇਖ ਲੈਣਾ ਵਾ ਕਿ ਮਤਲਬ ਕਿਸ ਤਰ੍ਹਾਂ ਦਾ ਤੁਹਾਨੂੰ ਉਹਦਾ ਨਮਕ ਵਗੈਰਾ ਹੈ ਨਾ, ਸਾਰਾ ਕੁਝ ਚੈੱਕ ਕਰ ਲਓ। ਨਮਕ ਆਪਾਂ ਦੋ ਤਿੰਨ ਵਾਰ ਸਬਜ਼ੀ 'ਚ ਅਲੱਗ-ਅਲੱਗ ਤਰੀਕੇ ਨਾਲ ਮਿਕਸ ਕੀਤਾ, ਇਸ ਲਈ ਸਾਰੀਆਂ ਚੀਜ਼ਾਂ ਬਿਲਕੁਲ ਹਲਕੀਆਂ ਹਲਕੀਆਂ, ਮਸਾਲੇ ਜੋ ਵੀ ਮਿਕਸ ਕਰਨੇ ਆ ਥੋੜ੍ਹੇ ਥੋੜ੍ਹੇ ਪਾਓ, ਤਾਂ ਕਿ ਇਹ ਨਾ ਹੋਵੇ ਆਪਣਾ ਲਾਸਟ 'ਤੇ ਜਾ ਕੇ ਸਾਰੇ ਮਸਾਲੇ ਜਿਹੜੇ ਆ ਉਹ ਜ਼ਿਆਦਾ ਹੋ ਜਾਣ ਅਤੇ ਖਾਣ ਵਿੱਚ ਆਪਾਂ ਨੂੰ ਬਾਅਦ ਵਿੱਚ ਪ੍ਰੋਬਲਮ ਆਵੇ। ਪਹਿਲਾਂ ਸਾਰੇ ਮਸਾਲੇ ਹਿਸਾਬ ਦੇ ਪਾਓ, ਬਾਅਦ ਵਿੱਚ ਜੇ ਤੁਹਾਨੂੰ ਲੱਗੇਗਾ ਲਾਸਟ 'ਤੇ ਤੁਸੀਂ ਫਿਰ ਮਸ ਹੋਰ ਵੀ ਲੂਣ ਜਾਂ ਮਿਰਚ ਮਸਾਲੇ ਆਪਣੀ ਇੱਛਾ ਦੇ ਅਕੋਰਡਿੰਗ ਵਿੱਚ ਐਡ ਕਰ ਸਕਦੇ ਜੇ। ਚਿਕਨ ਨੂੰ ਆਪਾਂ ਮੀਡੀਅਮ ਫਲੇਮ 'ਤੇ ਜਿਹੜਾ ਵਾ ਉਹ ਫਰਾਈ ਕਰਨਾ ਵਾ। ਇੱਕ ਵਾਰ ਫਰਾਈ ਕਰਨ ਵਾਸਤੇ, ਯਾਨੀ ਕਿ ਇੱਕ ਪੂਰ ਨੂੰ ਆਪਾਂ ਨੂੰ ਪੰਜ ਤੋਂ ਸੱਤ ਮਿੰਟ ਜਾਂ ਦਸ ਮਿੰਟ ਲੱਗ ਜਾਂਦੇ ਆ, ਜੇ ਆਪਾਂ ਬਹੁਤ ਵਧੀਆ ਤਰੀਕੇ ਨਾਲ ਫਰਾਈ ਕਰਨਾ, ਤਾਂ ਕਿ ਆਪਣਾ ਚਿਕਨ ਜਿਹੜਾ ਵਾ ਉਹ ਕੱਚਾ ਨਾ ਰਹੇ।
ਕੋਈ ਵੀ ਰੈਸਪੀ ਆ, ਚਾਹੇ ਉਹ ਚਿਕਨ ਆ, ਚਾਹੇ ਉਹ ਮਤਲਬ ਕੋਈ ਸਵੀਟ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਹੈ, ਜੇਕਰ ਉਸਨੂੰ ਆਪਾਂ ਪੂਰੇ ਵਧੀਆ ਤਰੀਕੇ ਨਾਲ ਬਣਾਈਏ ਅਤੇ ਮਤਲਬ ਆਪਾਂ ਨੂੰ ਘਰ 'ਚ ਹੀ ਰੈਸਟੋਰੈਂਟ ਟਾਈਪ ਵਾਲਾ ਜੋ ਵੀ ਆ ਸਵਾਦ ਆ ਜਾਂਦਾ ਵਾ। ਬਾਕੀ ਨਵੀਆਂ ਨਵੀਆਂ ਰੈਸਪੀ ਜਿਹੜੀਆਂ ਆਪਾਂ ਨੂੰ ਟਰਾਈ ਕਰਨੀਆਂ ਚਾਹੀਦੀਆਂ ਵਾ। ਇਸੇ ਤਰ੍ਹਾਂ ਹੀ ਆਪਾਂ ਨੂੰ ਵੱਖ ਵੱਖ ਤਰ੍ਹਾਂ ਦੇ ਜਿਹੜੇ ਆ ਖਾਣੇ ਬਣਾਉਣੇ ਆਉਂਦੇ ਆ। ਹੁਣ ਫੈਮਿਲੀ ਦੇ ਅਕੋਰਡਿੰਗ ਆਪਾਂ ਨੂੰ ਸਾਰੀਆਂ ਚੀਜ਼ਾਂ ਹੀ ਬਣਾਉਣੀਆਂ ਪੈਂਦੀਆਂ। ਜੇ ਆਪਾਂ ਕਹੀਏ ਵੀ ਆਪਾਂ ਆਹ ਨਹੀਂ ਬਣਾਉਣਾ, ਆਹ ਨਹੀਂ ਬਣਾਉਣਾ, ਫਿਰ ਆਪਣੇ ਪਰਿਵਾਰ ਵਾਲੇ ਮੈਂਬਰ ਜਿਹੜੇ ਆ ਉਹ ਬਾਹਰੋਂ ਖਾਣ ਨੂੰ ਤਰਜੀਹ ਦਿੰਦੇ ਆ ਅਤੇ ਬਾਹਰ ਦੀਆਂ ਚੀਜ਼ਾਂ ਵੀ ਆਪਾਂ ਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਕਿੰਨੀ ਮਿਲਾਵਟ ਚੱਲ ਰਹੀ ਆ। ਸੋ ਜ਼ਰੂਰੀ ਨਹੀਂ ਕਿ ਜੇ ਆਪਾਂ ਨਹੀਂ ਖਾਣਾ ਤਾਂ ਕੋਈ ਹੋਰ ਵੀ ਨਹੀਂ ਖਾ ਸਕਦਾ। ਜੇ ਫੈਮਿਲੀ 'ਚ ਕੋਈ ਚੀਜ਼ ਖਾਂਦਾ ਤਾਂ ਉਹਨੂੰ ਤੁਸੀਂ ਖੁਦ ਪ੍ਰਪੇਅਰ ਕਰਕੇ ਦੇ ਦਿਓ, ਕਿਉਂਕਿ ਜੇ ਤੁਸੀਂ ਖਾਂਦੇ ਨਹੀਂ ਆ ਤਾਂ ਕੋਈ ਵੀ ਚੀਜ਼ ਜ਼ਬਰਦਸਤੀ ਮਤਲਬ ਆਪਣੇ ਅੰਦਰ ਨਹੀਂ ਜਾ ਸਕਦੀ, ਜਿੰਨਾ ਚਿਰ ਆਪਾਂ ਉਹਦੇ ਇੱਛੁਕ ਨਹੀਂ ਆ। ਹਾਂ, ਬਣਾਉਣ 'ਚ ਕੋਈ ਚੀਜ਼ ਦਾ ਹਰਜ ਨਹੀਂ ਆ, ਬਾਕੀ ਸਭ ਦੀ ਆਪਣੀ ਆਪਣੀ ਇੱਛਾ ਹੁੰਦੀ ਆ। ਚਿਕਨ ਫਰਾਈ ਕਰ ਲਿਆ, ਥੋੜ੍ਹਾ ਤੇਲ ਆਪਾਂ ਕੱਢ ਲਿਆ, ਸਿਰਫ ਤੜਕੇ ਜੋਗਾ ਰੱਖਿਆ ਵਾ। ਹੁਣ ਇਸ ਤੇਲ ਵਿੱਚ ਆਪਾਂ ਅਦਰਕ, ਪਿਆਜ਼, ਤਿੰਨ ਚਾਰ ਪਿਆਜ਼ ਸੀ ਅਤੇ ਦੋ ਟਮਾਟਰ ਸੀ ਅਤੇ ਜਿਹੜਾ ਤਿੰਨ ਤੋਂ ਚਾਰ ਇੰਚ ਦੀ ਟੁਕੜੀ ਇੱਕ ਅਦਰਕ ਦੀ ਸੀ, ਉਹਨੂੰ ਆਪਾਂ ਜਿਹੜਾ ਚੰਗੇ ਤਰੀਕੇ ਨਾਲ ਗ੍ਰਾਈਂਡ ਕਰ ਲਿਆ ਸੀ। ਇਹ ਮਸਾਲਾ ਆਪਾਂ ਤੜਕਾ ਜਿਹੜਾ ਤਿਆਰ ਕਰ ਲੈਣਾ। ਇਹਦੇ 'ਚ ਸਾਰੇ ਮਸਾਲੇ ਆਪਣੇ ਤੁਸੀਂ ਥੋੜ੍ਹਾ ਘੱਟ ਘੱਟ ਹੀ ਰੱਖਣੇ, ਟੇਸਟ ਦੇ ਅਕੋਰਡਿੰਗ, ਇੱਕਦਮ ਨਹੀਂ ਤੁਸੀਂ ਇੱਥੇ ਪਾ ਦੇਣੇ, ਬਿਲਕੁਲ ਜਿਵੇਂ ਅੱਧਾ ਅੱਧਾ ਚਮਚੀ ਪਾਉਣੇ ਆ। ਲਾਲ ਮਿਰਚ ਆ, ਹਲਦੀ ਆ, ਨਮਕ ਆ ਅਤੇ ਚਿਕਨ ਮਸਾਲਾ, ਚਿਕਨ ਸਿਕਸਟੀ ਫਾਈਵ ਮਸਾਲਾ ਤੁਸੀਂ ਐਡ ਕਰਿਓ ਜਿੰਨੇ ਵੀ ਬਣਾਉਣਾ ਵਾ। ਉਹਦੇ ਨਾਲ ਚਿਕਨ ਦਾ ਟੇਸਟ ਜਿਹੜਾ ਬਹੁਤ ਵਧੀਆ ਬਣਦਾ। ਇੱਕ ਚਿਕਨ ਦਾ ਸਿੰਪਲ ਮਸਾਲਾ ਆਉਂਦਾ, ਇੱਕ ਹੁੰਦਾ ਸਿਕਸਟੀ ਫਾਈਵ। ਇਹਦੇ ਨਾਲ ਚਿਕਨ ਜਿਹੜਾ ਬਹੁਤ ਜ਼ਿਆਦਾ ਟੇਸਟੀ ਬਣਦਾ। ਗ੍ਰੇਵੀ ਨੂੰ ਆਪਾਂ ਪੰਦਰਾਂ ਵੀਹ ਮਿੰਟ ਵਾਸਤੇ ਪਹਿਲਾਂ ਰਿੰਨ੍ਹ ਲੈਣਾ ਵਾ। ਫਿਰ ਇਹਦੇ ਵਿੱਚ ਕੋਰਨ ਫਲੋਰ ਥੋੜ੍ਹਾ ਚਾਰ ਪੰਜ ਚਮਚੇ ਠੰਡੇ ਪਾਣੀ 'ਚ ਘੋਲ ਕੇ ਮਿਕਸ ਕਰ ਦੇਣਾ। ਇਹਦੇ ਨਾਲ ਗ੍ਰੇਵੀ ਆਪਣੀ ਥਿੱਕ ਬਹੁਤ ਵਧੀਆ ਬਣ ਜਾਂਦੀ ਹੈ, ਜਿੱਦਾਂ ਕਿ ਸੂਪ ਟਾਈਪ ਤਿਆਰ ਹੋ ਜਾਂਦੀ ਹੈ। ਇਸ ਗ੍ਰੇਵੀ ਨੂੰ ਤਿਆਰ ਕਰਕੇ ਆਪਾਂ ਲਾਹ ਕੇ ਤੇ ਰੱਖ ਲੈਣਾ ਵਾ। ਅਜੇ ਤੰਦੂਰ ਦੀ ਅੱਗ ਆ ਬਹੁਤ ਜ਼ਿਆਦਾ ਅਤੇ ਆਪਾਂ ਬਾਕੀ ਦੀਆਂ ਜਿਹੜੀਆਂ ਸਬਜ਼ੀਆਂ ਵਾ ਉਹ ਵੱਡੇ ਤਵੇ ਉੱਤੇ, ਯਾਨੀ ਕਿ ਲੋਹ ਉੱਤੇ ਤਿਆਰ ਕਰਨੀਆਂ ਵਾ, ਅਤੇ ਆਪਾਂ ਨੂੰ ਇਹ ਕਿ ਕਿਤੇ ਸੜ ਨਾ ਜਾਣ, ਓਨਾ ਚਿਰ ਆਪਾਂ ਆਟਾ ਤਿਆਰ ਕਰ ਲੈਂਦੇ ਨਾਨ ਵਾਸਤੇ। ਮੈਦਾ ਲਿਆ ਵਾ ਜੀ ਮੈਂ ਇੱਥੇ ਅੱਧਾ ਕਿੱਲੋ ਦੇ ਲਾਗੇ ਬੰਨੇ। ਉਹਦੇ ਵਿੱਚ ਲੂਣ, ਲਾਲ ਮਿਰਚ ਅਤੇ ਅਜਵਾਇਣ ਅੱਧਾ ਅੱਧਾ ਚਮਚਾ ਐਡ ਕਰ ਲੈਣੀ ਆ ਅਤੇ ਇੱਕ ਆਪਾਂ ਇਹਦੇ 'ਚ ਆਂਡਾ ਮਿਕਸ ਕਰ ਲੈਣਾ ਵਾ। ਅਤੇ ਆਪਾਂ ਇੱਕ ਇਹਦਾ ਸਖਤ ਜਿਹਾ, ਨਾ ਬਹੁਤਾ ਨਰਮ ਹੋਣਾ ਚਾਹੀਦਾ, ਨਾ ਬਹੁਤ ਜ਼ਿਆਦਾ ਸਖਤ ਹੋਣਾ ਚਾਹੀਦਾ, ਨੋਰਮਲ ਜਿਹਾ ਆਪਾਂ ਇਹਦਾ ਆਟਾ ਗੁੰਨ ਕੇ ਤਿਆਰ ਕਰ ਲੈਣਾ ਵਾ। ਅਤੇ ਇਹਨੂੰ ਫਿਰ ਆਪਾਂ ਪੰਦਰਾਂ ਤੋਂ ਵੀਹ ਮਿੰਟ ਵਾਸਤੇ ਰੈਸਟ ਲਈ ਰੱਖ ਦੇਣਾ ਵਾ। ਜਦੋਂ ਇੱਕ ਵਾਰੀ ਮਿਕਸ ਹੋ ਗਿਆ ਸਾਰਾ ਆਟਾ, ਬਾਅਦ ਵਿੱਚ ਇਹਨੂੰ ਬਾਰ-ਬਾਰ ਪਾਣੀ ਨਹੀਂ ਲਗਾਉਣਾ। ਥੋੜ੍ਹਾ ਮਤਲਬ ਆਮ ਆਟੇ ਨਾਲੋਂ ਇਹਨੂੰ ਥੋੜ੍ਹਾ ਜਿਹਾ ਸਖਤ ਰੱਖਣਾ ਵਾ, ਤਾਂ ਕਿ ਇਹਦੇ 'ਚ ਆਪਾਂ ਭਰਨੇ ਆ ਆਲੂ, ਆਲੂਆਂ ਦੀ ਫਿਲਿੰਗ ਭਰੀਏ। ਜੇ ਆਟਾ ਪਤਲਾ ਹੋਊਗਾ ਤਾਂ ਉਹ ਫਿਰ ਤੰਦੂਰ 'ਚ ਰੋਟੀ ਡਿੱਗਦੀ ਰਹਿੰਦੀ ਆ। ਅਤੇ ਇੱਧਰ ਹੁਣ ਆਪਣਾ ਤੰਦੂਰ ਦਾ ਸੇਕ ਬਿਲਕੁਲ ਹੀ ਘੱਟ ਗਿਆ ਸੀ। ਥੋੜ੍ਹੀ ਆਪਾਂ ਇਹਦੇ 'ਚ ਲੱਕੜ ਲੁੱਕੜ ਐਡ ਕਰਕੇ ਅਤੇ ਤਵੇ 'ਤੇ ਆਪਾਂ ਲੱਗੇ ਜੀ ਸਬਜ਼ੀਆਂ ਫਰਾਈ ਕਰਨ। ਤੇਲ ਆਪਾਂ ਲਿਆ ਜੀ ਸਰ੍ਹੋਂ ਦਾ, ਇਹਦੇ 'ਚ ਪਾਇਆ ਆਪਾਂ ਜੀਰਾ, ਕੜ੍ਹੀ ਪੱਤਾ। ਇਹਨਾਂ ਨੂੰ ਮਾੜਾ ਜਿਹਾ ਫਰਾਈ ਕਰਕੇ ਅਤੇ ਇਹਦੇ ਵਿੱਚ ਆਪਾਂ ਹੁਣ ਐਡ ਕਰ ਦੇਣਾ ਪਿਆਜ਼।
ਪਿਆਜ਼ ਨੂੰ ਜਿਹੜਾ ਦੋ ਤਿੰਨ ਮਿੰਟ ਵਾਸਤੇ ਭੁੰਨ ਲੈਣਾ ਵਾ। ਨਾਲ ਹੀ ਇਹ 'ਚ ਆਪਾਂ ਥੋੜ੍ਹਾ ਜਿਹਾ ਨਮਕ ਐਡ ਕਰ ਦਾਂਗੇ ਤਾਂ ਕਿ ਜਿਹੜਾ ਸਬਜ਼ੀਆਂ ਆਪਣੀਆਂ ਜਲਦੀ ਉਹ ਭੁੱਜ ਜਾਣਗੀਆਂ ਇਹਦੇ ਨਾਲ। ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਥੋੜ੍ਹਾ ਜਿਹਾ ਕੱਟਿਆ ਹੋਇਆ, ਲੰਬਾ ਲੰਬਾ ਕੱਟਿਆ ਆਪਾਂ ਅਦਰਕ। ਫਿਰ ਪਾ ਦੇਣੀਆਂ ਗਾਜਰਾਂ ਬਰੀਕ ਬਰੀਕ ਅਤੇ ਲੰਮੀਆਂ ਕੱਟੀਆਂ ਸੀ। ਉਸ ਤੋਂ ਬਾਅਦ ਪਾ ਲੈਣੇ ਆਪਾਂ ਆਲੂ। ਬਿਲਕੁਲ ਪਤਲੀਆਂ ਪਤਲੀਆਂ ਸਬਜ਼ੀਆਂ ਕੱਟਣੀਆਂ ਤੁਸੀਂ, ਤਾਂ ਕਿ ਜਲਦੀ ਫਰਾਈ ਵੀ ਹੋ ਜਾਣ ਅਤੇ ਖਾਣ ਵਿੱਚ ਵੀ ਟੇਸਟੀ ਲੱਗਣ। ਜੇ ਮੋਟੇ ਮੋਟੇ ਆਲੂ ਜਾਂ ਗਾਜਰਾਂ ਹੋਣਗੇ ਤਾਂ ਉਹ ਫਿਰ ਜ਼ਿਆਦਾ ਖਾਣ 'ਚ ਟੇਸਟੀ ਨਹੀਂ ਲੱਗਦੀਆਂ। ਨਾਲ ਹੀ ਆਪਾਂ ਪਾਤਾ ਟਮਾਟਰ। ਇਹਨਾਂ ਸਾਰਿਆਂ ਨੂੰ ਆਪਾਂ ਦਸ ਪੰਦਰਾਂ ਮਿੰਟ ਵਾਸਤੇ ਚੰਗੇ ਤਰੀਕੇ ਨਾਲ ਭੁੰਨ ਲੈਣਾ ਤਾਂ ਕਿ ਸਾਰੀਆਂ ਸਬਜ਼ੀਆਂ ਜਿਹੜੀਆਂ ਵਾ ਉਹ ਖਾਣ ਵਿੱਚ ਮਤਲਬ ਸੋਫਟ ਖਾਣ ਲਈ ਤਿਆਰ ਹੋ ਜਾਣ, ਕੱਚੀਆਂ ਨਾ ਰਹਿਣ। ਇਹਦੇ 'ਚ ਹੁਣ ਆਪਾਂ ਬਾਕੀ ਦੇ ਮਸਾਲੇ ਐਡ ਕਰ ਲੈਣੇ ਆ। ਚਿਕਨ ਸਿਕਸਟੀ ਫਾਈਵ ਆ, ਗਰਮ ਮਸਾਲਾ ਵਾ ਅਤੇ ਹਲਦੀ ਪਾਈ ਆ, ਲਾਲ ਮਿਰਚ ਪਾਈ ਆ। ਇਹਨਾਂ ਸਾਰਿਆਂ ਨੂੰ ਆਪਾਂ ਵਧੀਆ ਤਰੀਕੇ ਨਾਲ ਮਿਕਸ ਕਰਕੇ ਪੰਜ ਸੱਤ ਮਿੰਟ ਵਾਸਤੇ ਫਿਰ ਪਕਾ ਲੈਣਾ ਵਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਿਲਾਉਣੀਆਂ ਵਾ ਹਰੀ ਸ਼ਿਮਲਾ ਮਿਰਚ। ਤੁਸੀਂ ਲਾਲ, ਪੀਲੀ ਉਹ ਵੀ ਸ਼ਿਮਲਾ ਮਿਰਚ ਮਿਕਸ ਕਰ ਸਕਦੇ ਜੇ। ਹੋਰ ਵੀ ਕੋਈ ਸਬਜ਼ੀ ਤੁਸੀਂ ਮਿਲਾਉਣਾ ਚਾਹੋ ਤਾਂ ਮਿਲਾ ਸਕਦੇ ਜੇ। ਨਾਲ ਹੀ ਆਪਾਂ ਪਾ ਲਈਆਂ ਮਸ਼ਰੂਮਸ, ਖੁੰਬਾਂ ਯਾਨੀ ਕਿ। ਇਹਨਾਂ ਨੂੰ ਫਿਰ ਆਪਾਂ ਪੰਜ ਤੋਂ ਸੱਤ ਮਿੰਟ ਵਾਸਤੇ ਵਧੀਆ ਤਰੀਕੇ ਨਾਲ ਕੁੱਕ ਕਰ ਲੈਣਾ ਵਾ। ਯਾਨੀ ਕਿ ਤੁਸੀਂ ਦੇਖ ਲੈਣਾ ਵਾ ਜਦੋਂ ਆਪਾਂ ਨੂੰ ਲੱਗੇ ਵੀ ਆਪਣੀਆਂ ਸਾਰੀਆਂ ਸਬਜ਼ੀਆਂ ਵਧੀਆ ਤਰੀਕੇ ਨਾਲ ਤਿਆਰ ਹੋ ਗਈਆਂ ਵਾ। ਵੱਧ ਟਾਈਮ ਲੱਗੇ, ਦਸ ਮਿੰਟ ਵੀ ਲੱਗ ਜਾਣ ਤਾਂ ਕੋਈ ਗੱਲ ਨਹੀਂ ਹੈ। ਜਿਹੜੀ ਆਪਾਂ ਗਰੇਵੀ ਤਿਆਰ ਕੀਤੀ ਸੀ, ਉਹ ਆਪਾਂ ਅੱਧੀ ਗਰੇਵੀ ਇਸ ਸਬਜ਼ੀਆਂ ਦੇ ਵਿੱਚ ਐਡ ਕਰਕੇ ਦੋ ਤਿੰਨ ਮਿੰਟ ਵਾਸਤੇ ਇਹਨੂੰ ਪਕਾ ਲੈਣਾ। ਫਿਰ ਆਪਾਂ ਜਿਹੜਾ ਚਿਕਨ ਫਰਾਈ ਕਰਕੇ ਰੱਖਿਆ ਸੀ, ਉਹ ਇਹਦੇ ਵਿੱਚ ਐਡ ਕਰ ਲੈਣਾ ਵਾ ਅਤੇ ਇਹਨੂੰ ਜਿਹੜਾ ਵਾ ਪੰਜ ਸੱਤ ਮਿੰਟ ਵਾਸਤੇ ਇਸ ਤਰ੍ਹਾਂ ਪਕਾਉਣਾ ਵਾ। ਫਿਰ ਆਪਾਂ ਇਹਦੇ ਵਿੱਚ ਵੀ ਜਿਹੜੀ ਬਾਕੀ ਦੀ ਗਰੇਵੀ ਬਚੀ ਸੀ, ਉਹ ਹੌਲੀ ਹੌਲੀ ਐਡ ਕਰ ਦੇਣੀ ਹੈ ਅਤੇ ਇਹਨੂੰ ਜਿਹੜਾ ਵਾ ਪੰਜ ਸੱਤ ਮਿੰਟ ਵਾਸਤੇ ਫਿਰ ਆਪਾਂ ਪੰਜ ਸੱਤ ਜਾਂ ਦਸ ਮਿੰਟ ਵਾਸਤੇ ਵਧੀਆ ਤਰੀਕੇ ਨਾਲ ਜਿਹੜਾ ਵਾ ਕੁੱਕ ਕਰ ਲੈਣਾ ਵਾ। ਹੁਣ ਆਪਾਂ ਇਹਦੇ ਵਿੱਚ ਨਾ ਸਾਰੀ ਗਰੇਵੀ ਜਿਹੜੀ ਆ, ਜਿੰਨੀ ਵੀ ਬਚੀ ਸੀ, ਉਹ ਸਾਰੀ ਐਡ ਕਰ ਦੇਣੀ ਹੈ ਤੇ ਇਹਨੂੰ ਹੌਲੀ ਹੌਲੀ ਇਸ ਤਰ੍ਹਾਂ ਚਲਾਉਂਦੇ ਹੋਏ ਪਕਾ ਲੈਣਾ ਵਾ। ਸਬਜ਼ੀ ਬਹੁਤ ਵਧੀਆ ਬਣ ਕੇ ਜਿਹੜੀ ਆ ਤਿਆਰ ਹੈ। ਤੁਸੀਂ ਇਹਨੂੰ ਇੱਦਾਂ ਵੀ ਖਾ ਸਕਦੇ ਜੇ, ਰੋਟੀ ਦੇ ਨਾਲ, ਚਾਵਲ ਦੇ ਨਾਲ ਵੀ ਖਾ ਸਕਦੇ ਜੇ। ਇਹਦੇ 'ਚ ਮੈਂ ਦੋ ਤੋਂ ਤਿੰਨ ਚਮਚ ਜਿਹੜੀ ਸੀ ਉਹ ਇਮਲੀ ਦੀ ਚਟਨੀ ਪਾਈ ਸੀ ਅਤੇ ਕੜਛੀ ਡੇਢ ਕੜਛੀ ਆਪਾਂ ਪਾ ਲਈ ਸੀ ਟਮਾਟੋ ਸੌਸ, ਕੈਚਅਪ ਵਗੈਰਾ ਕੁਛ ਵੀ ਹੈ ਨਾ ਤੁਸੀਂ ਐਡ ਕਰ ਸਕਦੇ ਜੇ। ਤੁਹਾਡੇ ਕੋਲ ਨਾ ਚਟਨੀ ਹੁਣ ਸਕਿਪ ਵੀ ਕਰ ਸਕਦੇ ਜੇ, ਬਟ ਇਹਨਾਂ ਦੇ ਨਾਲ ਟੇਸਟ ਜਿਹੜਾ ਇਹਦਾ ਬਹੁਤ ਜ਼ਿਆਦਾ ਵੱਧ ਜਾਂਦਾ ਵਾ। ਨਹੀਂ, ਬਹੁਤ ਹੀ ਵਧੀਆ ਚਿੱਲੀ ਮਸ਼ਰੂਮ ਜਿਹੜਾ ਚਿਕਨ ਆ ਉਹ ਬਣ ਕੇ ਤਿਆਰ ਹੋ ਗਿਆ ਵਾ। ਇਹਨੂੰ ਤੁਸੀਂ ਇੱਦਾਂ ਵੀ ਇੰਜੋਏ ਕਰ ਸਕਦੇ ਜੇ, ਰੋਟੀ ਨਾਲ, ਚਾਵਲ ਨਾਲ ਵੀ ਖਾ ਸਕਦੇ ਜੇ। ਇਹਨੂੰ ਆਪਾਂ ਤਵੇ ਤੋਂ ਮਤਲਬ ਲਾਹ ਕੇ ਕਿਸੇ ਬਰਤਨ ਵਿੱਚ ਅਲੱਗ ਪਾ ਕੇ ਰੱਖ ਲੈਣਾ ਵਾ। ਹੁਣ ਆਪਾਂ ਇੱਧਰ ਆਲੂ ਉਬਾਲ ਲਏ ਸੀ ਤਿੰਨ ਚਾਰ, ਇਹਨਾਂ ਨੂੰ ਮੈਸ਼ ਕਰ ਲਿਆ ਸੀ। ਇਹਦੇ ਵਿੱਚ ਨਮਕ, ਲਾਲ ਮਿਰਚ ਅਤੇ ਅਜਵਾਇਣ ਥੋੜ੍ਹੀ ਜਿਹੀ ਮਿਕਸ ਕਰ ਲਾਂਗੇ। ਬਿਲਕੁਲ ਹਲਕੀ ਹਲਕੀ ਆਪਾਂ ਮਿਕਸ ਕਰਨੀ ਆ, ਸਿਰਫ ਇਸ ਕਰਕੇ ਕਿ ਕੋਈ ਪੇਟ ਦੀ ਪ੍ਰੋਬਲਮ ਨਾ ਹੋਵੇ, ਕਿਉਂਕਿ ਜੇ ਆਪਾਂ ਜ਼ਿਆਦਾ ਮਿਰਚ ਮਸਾਲੇ ਐਡ ਕਰ ਲਾਂਗੇ ਤਾਂ ਸਬਜ਼ੀ ਵੀ ਆਪਣੀ ਨਾਲ ਹੈਗੀ ਆ ਨਮਕ ਵਾਲੀ ਜਾਂ ਮਿਰਚ ਮਸਾਲਿਆਂ ਵਾਲੀ, ਫਿਰ ਖਾਣ 'ਚ ਜ਼ਿਆਦਾ ਟੇਸਟ ਨਹੀਂ ਆਏਗਾ, ਕਿਉਂਕਿ ਆਪਾਂ ਆਟੇ 'ਚ ਵੀ ਨਮਕ ਮਿਰਚ ਜਿਹੜੀ ਐਡ ਕੀਤੀ ਸੀ। ਹੁਣ ਆਪਾਂ ਇੱਕ ਪੇੜਾ ਬਣਾ ਕੇ ਇਹਦੇ 'ਤੇ ਲਗਾ ਲੈਣਾ ਹਲਕਾ ਜਿਹਾ ਘਿਓ। ਘਿਓ ਬਿਲਕੁਲ ਆਪਸ਼ਨਲ ਹੈਗਾ, ਜੇ ਤੁਸੀਂ ਨਾ ਲਗਾਉਣਾ ਚਾਹੋ ਤੇ ਰਹਿਣ ਦਿਓ। ਬਾਕੀ ਇਹਨੂੰ ਲਗਾਉਣ ਨਾਲ ਜਿਹੜਾ ਵਾ ਉਹ ਨਾਨ ਹੋਰ ਜ਼ਿਆਦਾ ਟੇਸਟੀ ਬਣਦਾ ਵਾ। ਇਹਦੇ 'ਚ ਆਪਾਂ ਆਲੂ ਦੀ ਫਿਲਿੰਗ ਭਰ ਲੈਣੀ ਹੈ। ਬਸ ਉਸੇ ਤਰ੍ਹਾਂ ਇਹਨੂੰ ਆਪਾਂ ਤਿਆਰ ਕਰਨਾ ਜਿੱਦਾਂ ਆਪਾਂ ਆਮ ਆਲੂ ਦੀ ਰੋਟੀ ਤਿਆਰ ਕਰਦੇ ਹਾਂ। ਬਸ ਇਹਦਾ ਆਟੇ ਗੁੰਨਣ ਵਿੱਚ ਜਿਹੜਾ ਵਾ ਥੋੜ੍ਹਾ ਜਿਹਾ ਉਹ ਫਰਕ ਹੁੰਦਾ ਵਾ। ਅਤੇ ਇਹਨੂੰ ਆਪਾਂ ਵੇਲ ਲੈਣਾ ਵਾ। ਮੋਟੀ ਪਤਲੀ ਰੋਟੀ ਜਿੱਦਾਂ ਦੀ ਵੀ ਤੁਹਾਨੂੰ ਠੀਕ ਲੱਗੇ, ਤੁਸੀਂ ਉਸ ਹਿਸਾਬ ਨਾਲ ਵੇਲ ਸਕਦੇ ਜੀ। ਅਤੇ ਇਹਨੂੰ ਦੋਵਾਂ ਹੱਥਾਂ ਨਾਲ ਇਸ ਤਰ੍ਹਾਂ ਥੱਪ ਕੇ, ਹਲਕਾ ਹਲਕਾ ਪਾਣੀ ਲਗਾ ਕੇ ਅਤੇ ਇਹਨੂੰ ਤੁਸੀਂ ਤੰਦੂਰ 'ਚ ਲਗਾ ਦੇਣਾ ਰੋਟੀ ਨੂੰ। ਇਸੇ ਤਰ੍ਹਾਂ ਹੀ ਆਪਾਂ ਬਾਕੀ ਦੇ ਸਾਰੇ ਫੁਲਕੇ ਵੀ ਜਿਹੜੇ ਆ ਜਾਂ ਨਾਨ ਜਿਹੜੇ ਵਾ ਤਿਆਰ ਕਰ ਲੈਣੇ ਆ। ਇਹ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਇਹਨੂੰ ਤੁਸੀਂ ਚਿਕਨ ਨਾਲ ਖਾ ਸਕਦੇ ਜੇ, ਛੋਲਿਆਂ ਦੀ ਸਬਜ਼ੀ ਬਣਾ ਸਕਦੇ ਜੇ, ਜਾਂ ਜਿਹੜੀ ਵੀ ਸਬਜ਼ੀ ਤੁਹਾਨੂੰ ਇਹਨਾਂ ਦੇ ਨਾਲ ਟੇਸਟੀ ਲੱਗੇ ਤੁਸੀਂ ਉਹ ਤਿਆਰ ਕਰ ਸਕਦੇ ਜੀ। ਦਾਲ ਬਣਾ ਸਕਦੇ ਜੇ ਜਾਂ ਸਿੰਪਲ ਕਿਸੇ ਚਟਨੀ ਨਾਲ ਵੀ ਇਹਨਾਂ ਨੂੰ ਇੰਜੋਏ ਕਰ ਸਕਦੇ ਜੇ। ਬਾਕੀ ਦੇ ਨਾਨ ਵੀ ਆਪਾਂ ਇਸੇ ਤਰੀਕੇ ਨਾਲ ਤਿਆਰ ਕਰ ਲਾਂਗੇ ਅਤੇ ਤੰਦੂਰ ਵਿੱਚ ਬੇਕ ਕਰ ਲਾਂਗੇ। ਸੋ ਜੀ, ਅੱਜ ਦੀ ਸਾਡੀ ਜਿਹੜੀ ਰੈਸਪੀ ਹੈ, ਵੀਡੀਓ ਆ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ? ਅਗਰ ਚੰਗੀ ਲੱਗੀ ਆ ਤੇ ਇਸ ਨੂੰ ਲਾਈਕ ਜ਼ਰੂਰ ਕਰਨਾ ਅਤੇ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਨਾ। ਬਾਕੀ ਜਿਨ੍ਹਾਂ ਨੂੰ ਨਹੀਂ ਪਸੰਦ ਆਊਗੀ, ਕਿਉਂਕਿ ਕਈ ਭੈਣ ਭਰਾ ਨਹੀਂ ਖਾਂਦੇ ਚਿਕਨ ਵਗੈਰਾ, ਉਹਨਾਂ ਤੋਂ ਮਾਫੀ ਹੈ, ਕਿਉਂਕਿ ਦੇਖੋ ਆਪਾਂ ਜਦੋਂ ਕੋਈ ਕੰਮ ਕਰਦੇ ਹਾਂ ਹੈ ਨਾ ਸੋਸ਼ਲ ਮੀਡੀਆ 'ਤੇ, ਤਾਂ ਆਪਾਂ ਨੂੰ ਮਤਲਬ ਚਲੋ ਕੁਕਿੰਗ ਦਾ ਹੀ ਜਿਵੇਂ ਕੰਮ ਹੈ, ਅਤੇ ਆਪਾਂ ਨੂੰ ਜੇ ਖਾਣੇ ਪ੍ਰਪੇਅਰ ਕਰਦੇ ਹਾਂ ਤਾਂ ਵੱਖ ਵੱਖ ਤਰ੍ਹਾਂ ਦੇ ਖਾਣੇ ਫਿਰ ਪ੍ਰਪੇਅਰ ਕਰਾਂਗੇ ਤਾਂ ਫਿਰ ਹੀ ਆਪਣੀ ਜਿਹੜੀ ਹੈ ਸਾਰੀ ਤਰ੍ਹਾਂ ਦੀ ਆਡੀਅੰਸ ਆਪਣੇ ਨਾਲ ਜੁੜੇਗੀ। ਸੋ ਆਪਣੇ ਬਹੁਤ ਸੋਹਣੇ ਨਾਨ ਬਣ ਕੇ ਵੀ ਤਿਆਰ ਆ ਜੀ। ਬਾਕੀ ਜੀ ਕੁਝ ਭੈਣਾਂ ਦਾ ਮਤਲਬ ਕਮੈਂਟ ਆਇਆ ਸੀ ਕਿ ਤੰਦੂਰ ਤਿਆਰ ਕੀਤਾ ਜਾਵੇ, ਜਾਂ ਮੈਂ ਖੁਦ ਵੀ ਕਿਹਾ ਸੀ ਕਿ ਮੈਂ ਇੱਕ ਦੂਸਰਾ ਤੰਦੂਰ ਤਿਆਰ ਕਰਾਂਗੀ ਓਵਨ ਟਾਈਪ, ਜਿਹ 'ਚ ਆਪਾਂ ਬਿਸਕਿਟ ਪੀਜ਼ਾ ਵਗੈਰਾ ਤਿਆਰ ਕਰਨੇ ਆ। ਅਤੇ ਉਹ ਹੁਣ ਮੈਂ ਬਹੁਤ ਜਲਦੀ ਉਹ ਦੋਵੇਂ ਜਿਹੜਾ ਤੰਦੂਰ ਵੀ ਹੋਵੇ ਅਤੇ ਚੁੱਲ੍ਹਾ ਵੀ ਹੋਵੇ ਅਤੇ ਇੱਕ ਬਿਸਕਿਟ ਵਗੈਰਾ ਵਾਸਤੇ ਓਵਨ ਤਿਆਰ, ਇਹ ਹੁਣ ਅਗਲੀਆਂ ਵੀਡੀਓ ਮੇਰੀਆਂ ਕੋਸ਼ਿਸ਼ ਹੋਏਗੀ ਕਿ ਮੈਂ ਇਹੀ ਦੋ ਜਿਹੜੀਆਂ ਤਿਆਰ ਕਰਕੇ ਪਾਵਾਂ, ਤਾਂ ਕਿ ਆਸਾਨੀ ਨਾਲ ਆਪਾਂ ਕੋਈ ਵੀ ਚੀਜ਼ ਆਪਣੇ ਘਰ ਵਿੱਚ ਤਿਆਰ ਕਰ ਸਕੀਏ। ਦੇਖੋ ਜੀ, ਆਪਣੇ ਬਹੁਤ ਵਧੀਆ ਜਿਹੜੇ ਆ ਉਹ ਨਾਨ ਬਣ ਕੇ ਤਿਆਰ ਹੋ ਗਏ ਆ, ਕੁਰਕੁਰੇ ਵਧੀਆ। ਅਤੇ ਇਹਨਾਂ ਨੂੰ ਆਪਾਂ ਨਾਲ ਦੀ ਨਾਲ ਹੀ ਗਰਮ ਗਰਮ ਜਿਹੜੇ ਆ ਇਹਨਾਂ ਨੂੰ ਦੇਸੀ ਘਿਓ ਦੇ ਨਾਲ ਚੋਪੜ ਕੇ ਰੱਖ ਲੈਣਾ ਤਾਂ ਕਿ ਇਹ ਥੋੜ੍ਹੇ ਖਾਣ ਵਿੱਚ ਸੋਫਟ ਹੋ ਜਾਣ। ਸੋ ਜੀ, ਜੋ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਾਕੀ ਜੀ ਵੱਖ-ਵੱਖ ਤਰ੍ਹਾਂ ਦੇ ਖਾਣੇ ਬਣਾਓ, ਤੁਸੀਂ ਵੀ ਖਾਓ ਅਤੇ ਆਪਣੇ ਪਰਿਵਾਰ ਨੂੰ ਵੀ ਖਵਾਓ ਵਧੀਆ ਵਧੀਆ। ਕੋਸ਼ਿਸ਼ ਕਰਿਆ ਕਰੋ ਕਿ ਵੱਧ ਤੋਂ ਵੱਧ ਚੀਜ਼ਾਂ ਜਿਹੜੀਆਂ ਆਪਾਂ ਘਰ ਵਿੱਚ ਤਿਆਰ ਕਰ ਸਕੀਏ, ਤਾਂ ਕਿ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਬਾਹਰੋਂ ਖਾਣ ਦੀ ਆਦਤ ਨਾ ਪਵੇ, ਉਹ ਸਾਡੇ ਹੱਥਾਂ ਦਾ ਬਣਿਆ ਖਾਣਾ ਹੀ ਖਾਣ। ਕਿਉਂਕਿ ਜੇ ਕਿਸੇ ਨੂੰ ਮੰਨ ਲਓ ਕੋਈ ਵੀ ਚੀਜ਼ ਪਸੰਦ ਆ, ਜੇ ਉਹਨੇ ਬਾਹਰੋਂ ਖਾਣੀ ਆ ਤਾਂ ਇਹਦੇ ਨਾਲੋਂ ਚੰਗਾ ਅਸੀਂ ਖੁਦ ਘਰ ਵਿੱਚ ਤਿਆਰ ਕਰ ਲਈਏ, ਤਾਂ ਕਿ ਸਾਨੂੰ ਪਤਾ ਹੋਵੇ ਕਿ ਸਾਡੇ ਫੈਮਿਲੀ ਮੈਂਬਰਸ ਜਿਹੜੇ ਆ ਉਹ ਸਾਡੇ ਹੱਥਾਂ ਦੀ ਬਣੀ ਚੰਗੀ ਚੀਜ਼ ਹੀ ਖਾ ਰਹੇ ਆ, ਬਾਹਰੋਂ ਕੁਝ ਵੀ ਮਿਲਾਵਟੀ ਚੀਜ਼ ਨਹੀਂ ਖਾ ਰਹੇ।
ਸੋ ਜੀ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਕਿਸੇ ਸੋਹਣੀ ਜਿਹੀ ਰੈਸਪੀ ਦੇ ਨਾਲ। ਤੇ ਬਾਕੀ ਜੋ ਜੋ ਤੁਹਾਡੀਆਂ ਡਿਮਾਂਡ ਸੀ ਤੰਦੂਰੀ ਚੁੱਲ੍ਹੇ ਤੇ ਓਵਨ ਦੀਆਂ, ਉਹ ਵੀ ਆਪਾਂ ਹੁਣ ਜਲਦੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ। ਰੱਬ ਰਾਖਾ ਜੀ।
ਠੀਕ। ਹੂੰ।
ਹਾਂਜੀ।